ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡੀ ਟੀਮ ਪਹੁੰਚੀ ਹੈ ਪਿੰਡ ਵਾੜਾ ਕਾਲੀ ਰੌਣ, ਹਲਕਾ ਜੀਰਾ, ਜ਼ਿਲ੍ਹਾ ਫਿਰੋਜ਼ਪੁਰ ਵਿਖੇ। ਆਓ ਤੁਹਾਨੂੰ ਉੱਥੋਂ ਦੇ ਲੋਕਾਂ ਦੇ ਹਾਲਾਤ, ਘਰਾਂ ਦੇ ਹਾਲਾਤ ਦਿਖਾਉਂਦੇ ਹਾਂ।
ਨਾਲ ਇਹਨਾਂ ਦੇ ਘਰ ਜਿਹੜਾ ਢਹਿ ਢੇਰੀ ਹੋ ਚੁੱਕਿਆ। ਘਰ ਜਿਹੜੇ ਆ ਦੇਖ ਸਕਦੇ ਹੋ, ਘਰ ਜਿਹੜਾ ਵਿੱਚ ਹੀ ਚਲੇ ਗਿਆ, ਢਹਿ ਢੇਰੀ ਹੋ ਚੁੱਕਿਆ। ਹੁਣ ਇੱਕ ਇੱਟਾਂ ਹੀ ਬਚੀਆਂ ਸਿਰਫ, ਇੱਟਾਂ ਵੀ ਬਿਲਕੁਲ ਖਤਮ ਆ, ਜਿਹੜੇ ਘਰ ਵਿੱਚ ਚਲੇ ਗਏ। ਇੱਥੇ ਦੇਖ ਲਓ ਤੇ ਪਾਣੀ ਜਿਹੜਾ ਵਾ ਘੱਟੋ ਘੱਟ ਵੀ ਪੰਜਾਹ ਤੋਂ ਸੱਠ ਫੁੱਟ ਜਿਹੜਾ ਪਾਣੀ ਡੂੰਘਾ ਹੋਣਾ, ਡੂੰਘਾਈ ਤੇ ਹੋਣਾ। ਚ ਕਰੇਟ ਲਾਏ ਸੀਗੇ ਰਾਤ ਬਾਬਾ ਸੁੱਖਾ ਸਿੰਘ ਸਰਹਾਲੀ ਵਾਲਿਆਂ ਨੇ ਲਾਏ ਸੀਗੇ, ਉਹ ਵਿੱਚ ਹੀ ਬਹਿ ਚੁੱਕੇ ਆ। ਇਹ ਬਹਿ ਚੁੱਕੇ ਰਾਤ ਰਾਤ ਦੇ ਬੈਠੇ ਜੀ?
ਰਾਤ ਦੇ ਸਵੇਰੇ ਚਾਰ ਵਜੇ ਦੇ।
ਸਵੇਰੇ ਚਾਰ ਵਜੇ।
ਹਾਂਜੀ, ਸਵੇਰੇ ਚਾਰ ਵਜੇ।
ਤੇ ਹੁਣ ਜਿਹੜੇ ਹਾਲਾਤ ਬਣੇ ਹੋਏ ਆ, ਤੁਹਾਡੇ ਘਰ ਜਿਹੜਾ ਡਿੱਗਿਆ ਸੀ, ਕਿੰਨੀ ਤਰੀਕ ਨੂੰ ਡਿੱਗਿਆ ਜੀ?
ਇਹਨੂੰ ਹੋ ਗਏ ਦਸ ਕੁ ਦਿਨ ਹੋ ਗਏ ਡਿੱਗੇ ਬਾਬਾ ਨੂੰ, ਹਾਂ, ਦਸ ਬਾਰਾਂ ਦਿਨ ਹੋ ਗਏ।
ਦਸ ਦਿਨ ਹੋ ਗਏ। ਹੁਣ ਤੁਸੀਂ ਅਹ, ਮਾਲੀ ਮਦਦ ਅਹ, ਚਾਹੁੰਦੇ ਆ ਵੀ ਘਰ ਸਾਡਾ ਬਣਾ ਕੇ ਦਿੱਤਾ ਜਾਵੇ, ਸਰਕਾਰ ਅੱਗੇ ਮੰਗ ਕਰਦੇ ਆ।
ਹਾਂਜੀ ਹਾਂਜੀ ਸਾ
ਸਿੱਖ ਸੰਸਥਾ, ਕਲਾਕਾਰ ਵੀ ਕਹਿੰਦੇ ਬਹੁਤ ਜ਼ਿਆਦਾ ਸੇਵਾ ਕਰ ਰਹੇ ਨੇ, ਜਿੱਦਾਂ ਮਨਕੀਰਤ ਔਲਖ ਜੀ ਅਹ, ਬਹੁਤ ਕਹਿੰਦੇ ਲੋਕਾਂ ਦੀ ਸੇਵਾ ਕ- ਟਰੈਕਟਰ ਵੀ ਦੇ ਰਹੇ ਨੇ, ਟਰਾਲੀਆਂ, ਜੋ ਵੀ ਆ ਨੁਕਸਾਨ ਹੋਇਆ ਲੋਕਾਂ ਨੂੰ ਪੈਸੇ ਵੀ ਦੇ ਰਹੇ ਆ।
ਹਾਂ, ਸਾਡੀ ਮਦਦ ਬਹੁਤ ਜ਼ਰੂਰੀ ਹੈ। ਹਾਂਜੀ। ਹੂੰ। ਹਾਂ, ਸੇਵਾ ਕਰਦੇ ਪਏ ਨੇ, ਬਹੁਤ ਸੁਣਦੇ ਪਏ ਅਸੀਂ ਵੀ, ਹਾਂ, ਦੇ ਰਹੇ ਨੇ। ਹਾਂ। ਹਾਂਜੀ, ਦੇ ਰਹੇ ਨੇ ਕਈਆਂ ਨੂੰ, ਸਾਡੇ ਕੋਲ ਤਾਂ ਨਹੀਂ ਪਹੁੰਚੇ।
ਤੇ ਹੁਣ ਤੁਸੀਂ ਕੀ ਮੰਗ ਚਾਹੁੰਦੇ ਆ?
ਅਸੀਂ ਇਹ ਕਹਿੰਦੇ ਹਾਂ ਵੀ ਸਾਨੂੰ ਵੀ ਕਲਾਕਾਰ ਮਾਲੀ ਮਦਦ ਦਿੱਤੀ ਜਾਵੇ, ਸਾਡੇ ਘਰ ਬਣਾਏ ਜਾਣ।
ਸਿੱਖ ਸੰਸਥਾ ਵੱਲੋਂ ਵੀ, ਜਿਹੜੇ ਸਰਕਾਰਾਂ ਵੱਲੋਂ ਵੀ, ਜਿਹੜਾ
ਹਾਂ, ਹਾਂਜੀ। ਸਰਕਾਰਾਂ ਵੱਲੋਂ ਵੀ ਸਾਡੀ ਇਹੋ ਹੀ ਹੈ ਵੀ ਸਾਡੇ ਆ ਵੇਖਾ ਘਰ ਬਿਲਕੁਲ ਕੋਈ ਸਮਾਨ ਨਹੀਂ ਚੱਕਾ ਗਿਆ, ਸਭ ਕੁਛ ਪਾਣੀ ਦੇ ਵਿੱਚ ਹੀ ਰੁੜ ਗਿਆ ਹੈ।
ਤੁਹਾਡੇ ਸਮਾਨ ਜਿਹੜਾ ਹੈਗਾ, ਹੁਣ ਜਿਹੜਾ ਘਰ ਕਿੱਥੇ ਰਹਿ ਰਹੇ ਆ ਤੁਸੀਂ?
ਤੇ ਹੁਣ ਅਸੀਂ ਆਹ ਤੰਬੂਆਂ 'ਚ ਰਹਿ ਰਿਹਾ, ਵੇਖ ਲਓ।
ਆਹ ਤੰਬੂ ਆ ਜੀ।
ਆਇਆ ਤੰਬੂ, ਇਹ ਵੀ ਰਾਤ ਦਾ ਵੇਖ ਖੰਮ ਦੇ ਉੱਤੇ ਆ ਗਿਆ। ਸਾਡਾ ਮਾੜਾ ਮੋਟਾ ਸਮਾਨ ਬਚਾ ਹੈ ਆ ਪਿਆ, ਬਾਕੀ ਉਹ ਤੰਬੂ ਪਿਆ, ਪਸ਼ੂ ਸਾਡੇ ਇੱਦੇ ਨੇ। ਅਸੀਂ ਕੀ ਕਰੇ, ਪੰਜ ਸੱਤ ਘਰ ਇੱਥੇ ਬੈਠੇ ਸੀ।
ਆਹ ਤੁਹਾਡੀ ਬੇਟੀ ਹੈ ਜੀ?
ਹਾਂ, ਇਹ ਮੇਰੀ ਬੇਟੀ ਨਹੀਂ, ਇਹ ਮੇਰੇ ਜੇਠ ਦੀ ਦੇਵਰ ਦੀ ਕੁੜੀ।
ਇਹ ਸਾਡੀ ਕੁੜੀ ਪੋਤਰੀ
ਹਾਂ।
ਠੀਕ ਆ ਜੀ।
ਹੈ,
ਇੱਥੇ ਦੇਖ ਲਓ ਜੀ, ਇਹ ਘਰ ਜਿਹੜੇ ਵਧੀਆ ਬਣਾਏ ਸੀਗੇ, ਘਰ ਢਹਿ ਢੇਰੀ ਹੋ ਚੁੱਕੇ ਆ।
ਹਾਂ, ਮੇਰੇ ਬੱਚੇ ਤਾਂ ਛੋਟੇ ਨੇ। ਹਾਂਜੀ।
ਹੁਣ ਜਿਹੜੇ ਮਜਬੂਰ ਹੋ ਗਏ ਆ, ਆਹ ਦੇਖ ਲਓ ਜਿਹੜੇ ਹਾਲਾਤ, ਤੰਬੂ ਲਾ ਕੇ ਘਰ ਜਿਹੜੇ ਬੈਠੇ ਆ ਲੋਕ, ਇਹਨਾਂ ਦੇ ਹਾਲਾਤ ਬਹੱਤਰ ਤੋਂ ਬਹੱਤਰ ਹੋ ਚੁੱਕੇ ਆ। ਹੁਣ ਕਲਾਕਾਰਾਂ ਵੀਰਾਂ ਨੂੰ ਵੀ ਬੇਨਤੀ ਕਰਦੇ ਆ ਕਿ ਅ, ਸਿੱਖ ਸੰਸਥਾ ਨੂੰ ਬੇਨਤੀ ਕਰਦੇ ਆ, ਇਹਨਾਂ ਦੀ ਵੀ ਸਾਰ ਲਈ ਜਾਵੇ।
ਸਾਰ ਲਈ ਜਾਵੇ ਸਾਡੇ ਹੱਥ।
ਇਹ ਪਿੰਡ ਕਿਹੜਾ ਪੈਂਦਾ ਜੀ?
ਬਾੜਾ ਕਾਲੀ, ਬਾੜਾ ਕਾਲੀ।
ਇਹ ਜ਼ਿਲ੍ਹਾ ਫਿਰੋਜ਼ਪੁਰ ਚ?
ਹਾਂਜੀ, ਜ਼ਿਲ੍ਹਾ ਫਿਰੋਜ਼ਪੁਰ।
ਇਹ ਕਿੱਥੇ ਹਲਕਾ ਅ, ਜੀਰਾ ਚ ਪੈਂਦਾ?
ਹਾਂ, ਜੀਰਾ, ਤਹਿਸੀਲ ਜੀਰਾ ਹੈ। ਹਾਂ ਹਾਂ, ਜ਼ਿਲ੍ਹਾ ਫਿਰੋਜ਼ਪੁਰ, ਹਾਂ, ਡਾਕਖਾਨਾ ਫਤਿਹਗੜ੍ਹ ਮਖੂ।
ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ। ਠੀਕ ਹੈ ਜੀ।
ਹਾਂ।
ਅ, ਤੁਸੀਂ ਦੇਖਦੇ ਹੋ ਸਤਲੁਜ ਦਰਿਆ ਦੇ ਨੇੜੇ ਪਿੰਡ ਵਾੜਾ ਕਾਲੀ ਰੌਣ, ਜੋ ਕਿ ਬਹੁਤ ਜ਼ਿਆਦਾ ਵੱਡੀ ਤਾਦਾਦ 'ਚ ਨੁਕਸਾਨ ਹੋਇਆ ਜੀ ਇਹ ਲੋਕਾਂ ਦਾ, ਤੇ ਅ, ਮੰਤਰੀ ਸ਼ੰਤਰੀ ਵੀ ਇੱਥੇ ਆ ਕੇ ਬਸ ਮੁੜ ਜਾਂਦੇ ਆ।
ਹਾਂ, ਸਤਲੁਜ ਦਰਿਆ ਦੇ ਉੱਤੇ। ਹੂੰ।
ਇਹ
ਨਹੀਂ, ਸਾਡੇ ਕੋਲ ਤਾਂ ਕੋਈ ਇੱਕ ਅੱਧਾ ਭਾਵੇਂ ਪਹੁੰਚਾ, ਉਹ ਵੀ ਬਾਹਰ ਜੋ ਦੂਜਾ ਗੱਡੀ ਦੇ ਬਾਹਰ ਉਹ ਵੀ ਨਹੀਂ ਨਿਕਲੇ।
ਆਇਆ ਸੀ। ਲਾਰਾ ਲਾ ਕੇ ਚਲੇ ਜਾਂਦੇ।
ਨਹੀਂ, ਸਰਕਾਰ ਦੇ ਕੋਈ ਬੰਦੇ ਅ, ਲੱਗੇ ਆ ਜੀ ਇੱਥੇ ਸਟਾਰਟ ਲਗਾਉਣ ਜਾਂ
ਨਹੀਂ ਨਹੀਂ, ਬਸ ਸੁੱਖਾ ਜੀ ਲੱਗੇ ਨੇ, ਹੋਰ ਨਹੀਂ
ਸਰਕਾਰ ਦੇ ਬੰਦੇ ਨਹੀਂ ਲੱਗੇ।
ਹੋਰ ਨਹੀਂ ਕੋਈ ਪ੍ਰਸ਼ਾਸਨ ਦਾ ਅਧਿਕਾਰੀ ਨਹੀਂ ਕੋਈ ਲੱਗਿਆ?
ਹੋਰ ਨਹੀਂ ਕਿਹਾ। ਨਾ ਨਾ, ਅਸੀਂ ਬੜੀ ਮਿਹਨਤ ਕੀਤੀ ਵੀ ਸਾਡੇ ਘਰ ਬਚਾਏ ਜਾਵਣ, ਸਾਨੂੰ ਹੋਰ ਕਿਸੇ ਚੀਜ਼ ਦੀ ਲੋੜ ਨਹੀਂ, ਸਾਡੇ ਘਰ ਬਚਾਏ ਜਾਣ। ਅੱਜ ਮੇਰੇ ਛੋਟੇ ਛੋਟੇ ਬੱਚੇ ਨੇ, ਕਿਸੇ ਦੇ ਘਰ ਰਹਿ ਗਏ ਨੇ, ਉੱਥੇ ਘਰੇ ਰਹਿੰਦੇ। ਦੋ ਮੇਰੇ ਨੂੰਹਾਂ ਨੇ, ਦੋ ਮੇਰੇ ਮੁੰਡੇ ਨੇ। ਮੇਰਾ ਪਤੀ ਉਹ ਪਾਰ ਮੱਝਾਂ ਲੈ ਕੇ ਗਿਆ ਹੈ। ਸਾਨੂੰ ਨਾ ਤੂੜੀ ਆਉਂਦੀ ਏ, ਨਾ ਸਾਨੂੰ ਕੋਈ ਚਾਰਾ ਆਉਂਦਾ ਹੈ। ਉਹ ਪਾਣੀ ਵਿੱਚੋਂ ਪਸ਼ੂ ਲੈ ਕੇ ਗਿਆ ਹੋਇਆ। ਹਾਂ, ਤੇ
ਹੁਣ ਮੈਂ ਜਿਹੜੀ ਗੱਲ ਆ ਦੱਸਣ ਦੇ ਮੁਤਾਬਕ ਕਹਿੰਦੇ ਜਿਹੜੇ ਤੱਕ ਤੁਹਾਡੇ ਘਰ ਅਹ, ਨੁਕਸਾਨ ਹੋਇਆ, ਕਹਿੰਦੇ ਸਰਪੰਚ ਦਾ ਟਰੈਕਟਰ ਵੀ ਵਿੱਚੇ ਜਾ ਰਿਹਾ ਸੀਗਾ।
ਹਾਂਜੀ, ਵਿੱਚ ਹਾਂ, ਸਮਾਨ ਵਿੱਚ ਭਰਾ ਹੈਗਾ ਸੀ, ਟਰੈਲੀ ਵਿੱਚ ਗਿਆ ਚਲੀ ਗਈ ਸੀ।
ਟਰਾਲੀ ਜਿਹੜੇ ਅਹ,
ਬਾਅਦ ਭੈਣਾਂ ਭਰਾਵਾਂ ਨੇ ਫਿਰ ਹੀ ਮਦਦ ਕੀਤੀ ਕਿ ਮਾਲਕ ਦੀ ਖੁਸ਼ੀ ਜਿਹੜੀ ਉਹਨਾਂ ਸਾਡੀ ਮਦਦ ਕਰ ਤੇ ਸਾਡੀ ਟਰੈਲੀ ਟਰੈਕਟਰ ਬਾਹਰ ਕੱਢਿਆ ਗਿਆ। ਨਹੀਂ ਤਾਂ ਜੇ ਹਾਂ ਹਾਂਜੀ, ਸਰਪੰਚ ਦੀ।
ਜਿਹੜਾ ਸਰਪੰਚ ਦੀ।
ਹਾਂ, ਆਹ ਸਰਪੰਚ ਵੀਡੀਓ ਹੈਗੀ ਵਿੱਚ। ਹਾਂ
ਤੁਸੀਂ ਵੀਡੀਓ ਇਹ ਦਿਖਾਵਾਂਗੇ ਜੀ ਅਸੀਂ ਜਿਹੜੇ ਹਾਲਾਤ ਹੈ, ਜੋ ਬਹੁਤ ਜ਼ਿਆਦਾ ਵੀਰ ਨੇ ਵੀ ਮਦਦ ਕੀਤੀ ਇਹਨਾਂ ਦੀ, ਪਰ ਨਹੀਂ ਘਰ ਨਹੀਂ ਬਚ ਸਕੇ ਇਹਨਾਂ ਦੇ।
ਹਾਂ ਹਾਂ। ਸਾਡੀ ਲੱਛਾਂ ਸੀ ਵਿੱਚ, ਮੱਛੀ ਬੋਰ ਸੀ ਦੋ ਸਾਡੇ, ਸਾਡੇ ਤੂੜੀ ਦਾ ਸ਼ੈੱਡ ਸੀ, ਡੰਗਰਾਂ ਦਾ ਸ਼ੈੱਡ ਸੀ, ਘਰ ਦੇ ਪੰਜ ਛੇ ਮਕਾਨ।
ਤੁਹਾਡੀ ਜ਼ਮੀਨ ਕਿੰਨੀ ਸੀ ਜੀ?
ਸਾਡੀ ਢਾਈ ਕਿੱਲੇ ਸੀ।
ਢਾਈ ਕਿੱਲੇ ਜ਼ਮੀਨ ਸੀ ਜਿਹੜੀ ਅਹ, ਝੋਨਾ ਲ-
ਹਾਂ, ਢਾਈ ਕਿੱਲੇ ਸੀ। ਝੋਨਾ ਸਾਡਾ ਲੱਗਾ ਹੋਇਆ ਸੀ, ਉਹ ਵੀ ਸਾਡਾ ਢੇਰੀ ਹੋ ਗਿਆ, ਸਾਡੇ ਘਰ ਢੇਰੀ ਹੋ ਗਏ।
ਢਹਿ ਢੇਰੀ ਹੋ ਚੁੱਕਿਆ, ਜਿਹੜੀ ਜ਼ਮੀਨ ਵੀ ਵਿੱਚ ਦਰਿਆ ਦੇ ਵਹਿ ਚੁੱਕੀ ਆ।
ਚਲੀ ਗਈ, ਵਹਿ ਚੁੱਕੀ ਹੈ।
ਹੁਣ ਜਿਹੜੇ ਹਾਲਾਤ ਆ ਤੁਹਾਨੂੰ ਅ, ਤਸਵੀਰਾਂ ਰਾਹੀਂ ਦਿਖਾਉਂਦੇ ਆ। ਜਿਹੜਾ ਆਹ ਘਰ ਸੀਗਾ ਭੈਣ ਦਾ ਤੁਹਾਨੂੰ ਦਿਖਾਇਆ,
ਉਹ ਵੇਖੋ, ਮੇਰੇ ਮੁੰਡੇ ਦਾ ਲੈਂਟਰ ਪਾਇਆ ਸੀ, ਉਹ ਵੇਖੋ ਮੈਂ ਖਾਲੀ ਕੰਧ ਵੇਖਾਂ।
ਜਿਹੜੇ ਹਾਲਾਤ ਡਿੱਗ ਚੁੱਕੇ ਆ ਘਰ। ਹੁਣ ਜਿਹੜਾ ਇਹ ਮੇਨ ਮੇਨ ਤੁਸੀਂ ਬੰਨ ਤੇ ਉੱਪਰ ਬੈਠੇ ਆ ਤੁਸੀਂ, ਮੇਨ ਤੁਸੀਂ ਬੰਨ ਜੀ ਵੀ ਟੁੱਟ ਗਿਆ ਸੀਗਾ।
ਹਾਂਜੀ, ਅਸੀਂ ਬੈਠੇ। ਹਾਂ, ਬੰਨ ਵੀ ਟੁੱਟ ਗਿਆ ਜੀ, ਵੀ ਰਾਤ ਨੂੰ ਖਤਰਾ, ਕੀ ਪਤਾ ਕਿਹੜੇ ਟਾਈਮ ਸਾਨੂੰ ਕੁਛ ਵੀ ਹੋ ਸਕਦਾ ਹੈ ਸਾਡੇ ਨਾਲ। ਸਾਡੇ ਉਹ ਵੇਖੋ ਤੰਬੂ ਲੱਗੇ ਨੇ, ਅਸੀਂ ਰਾਤ ਨੂੰ ਇੱਥੇ ਪਵੀਦਾ ਹੈ, ਸਾਨੂੰ ਉਹ ਵੀ ਡਰ ਲੱਗਦਾ, ਅਸੀਂ ਰਾਤ ਨੂੰ ਉੱਠ ਉੱਠ ਵਾਰ ਵਾਰ ਵੇਖੀਦਾ ਤੇ ਕੀ ਪਤਾ ਕੁਛ ਵੀ ਹੋ ਸਕਦਾ ਸਾਨੂੰ। ਹਾਂ, ਅਸੀਂ ਕਿਤੇ ਜਾਈਏ, ਕਿਹਨਾਂ ਦੇ ਘਰੇ ਜਾਈਏ, ਸਾਨੂੰ ਉਹ ਵੀ ਨਹੀਂ, ਸਾਨੂੰ ਕੋਈ ਪਤਾ ਨਹੀਂ ਲੱਗਦਾ ਅਸੀਂ ਕਿਹਦੇ ਘਰੇ ਜਾਈਏ। ਸਾਡੇ ਘਰ ਚਲੇ ਗਏ ਨੇ, ਜੇ ਘਰ ਨਾ ਜਾਂਦੇ ਅਸੀਂ ਕਿਸੇ ਘਰ ਚਾਰ ਦੇ ਰਹੀਏ, ਦਸ ਦੇ ਰਹੀਏ, ਅਸੀਂ ਘਰੇ ਆ ਜਾਈਏ। ਹੁਣ ਸਾਨੂੰ ਘਰਾਂ ਦੀ ਮਿਹਨਤ ਹੀ ਕੋਈ ਨਹੀਂ, ਸਾਨੂੰ ਅੱਗੋਂ ਵੀ ਕੋਈ ਮਿਹਨਤ ਨਹੀਂ ਵੀ ਸਾਨੂੰ ਕਦੋਂ ਸਾਡੇ ਘਰ ਬਣਦੇ, ਕਦੋਂ ਅਸੀਂ ਸਾਰਾ ਪਰਿਵਾਰ ਇਕੱਠੇ ਹੋਵਾਂਗੇ।
ਹੁਣ ਅ, ਜਿਹੜੇ ਭਾਵੁਕ ਹੋ ਗਏ ਆਂਟੀ ਜੀ, ਅ, ਜਿਹੜੇ ਹਾਲਾਤ ਬਹੁਤ ਜ਼ਿਆਦਾ ਨਾਜ਼ੁਕ ਬਣੇ ਹੋਏ ਆ, ਘਰਾਂ ਮਜਬੂਰ ਹੋ ਗਏ ਨੇ ਝੁੱਗੀਆਂ ਝੌਂਪੜੀਆਂ 'ਚ ਰਹਿਣ ਲਈ।
ਇਹ ਵੀ ਹੁਣ ਬਾਰਿਸ਼ ਦਾ ਮੌਸਮ ਹੈ, ਕੁਛ ਵੀ ਹੋ ਸਕਦਾ, ਬਾਰਿਸ਼ ਆ ਜਾ, ਸਾਡਾ ਸਾਡਾ ਆਦੇ ਘਰ ਦੇ ਕੱਪੜੇ ਨਹੀਂ ਸਾਡੇ ਕੋਲ ਚੱਕੇ ਜਾਂਦੇ, ਬਾਰਿਸ਼ ਵੀ ਆ, ਮੌਸਮ ਖਰਾਬ ਹੈ, ਕੁਛ ਵੀ ਹੋ ਸਕਦਾ, ਠੰਡ ਪਵੇ ਸਾਡੇ ਤੰਬੂਆਂ ਦਾ ਕੀ ਹਾਲ।
ਜਿਹੜੇ ਘਰ ਵਾਲੇ ਸਨ ਵਧੀਆ ਘਰ ਬਣਾਏ ਸੀ। ਆ ਆ ਤੁਹਾਡੇ ਹੀ ਘਰ ਆ ਜੀ?
ਹਾਂਜੀ, ਆਹ ਸਾਡਾ ਘਰ ਉਹ ਮੇਰੇ ਨੂੰਹ ਦਾ।
ਆ ਘਰ ਜਿਹੜੇ ਅ, ਉੱਪਰ ਬੰਨ ਤੇ ਬੈਠੇ ਆ, ਜਿਹੜਾ ਤੰਬੂ ਲਾਇਆ ਹੋਇਆ, ਬੱਚੇ ਬੈਠੇ ਇਹਨਾਂ ਦੇ, ਜਿਹੜੇ ਹਾਲਾਤ ਜੇ ਬਾਰਿਸ਼ ਆਉਂਦੀ ਹੈ ਤਾਂ ਇਹਨਾਂ ਦੇ ਬਹੁਤ ਜ਼ਿਆਦਾ ਮੁਸੀਬਤ ਆ ਸਕਦੀ ਆ।
ਹੋਰ
ਹਾਲਾਤ ਬਹੱਤਰ ਤੋਂ ਬਹੱਤਰ ਹੋ ਜਾਏ। ਸਰਕਾਰਾਂ ਨੂੰ ਚਾਹੀਦਾ ਇਹ ਚੀਜ਼ਾਂ ਸੋਚਣੀਆਂ ਵੀ ਇਹਨਾਂ ਦੀ ਕੋਈ ਅ, ਰਹਿਣ ਦੀ ਅ, ਕੋਈ
ਸਾਡੀ ਸਾਰ ਲਾਣ, ਸਾਡੀ ਮਦਦ ਕਰਨ। ਜਦੋਂ ਵੋਟਾਂ ਦੇ ਟਾਈਮ ਉਦੋਂ ਸਾਡੀ ਹਰ ਕੋਈ ਆਉਂਦਾ, ਸਾਨੂੰ ਗਿਣਤੀ 'ਚ ਉਦੋਂ ਗਿਣ ਲੈਂਦੇ ਨੇ, ਜਦੋਂ ਸਾਡੇ ਤੇ ਕੋਈ ਮੁਸੀਬਤ ਪੈਂਦੀ ਸਾਨੂੰ ਕੋਈ ਗਿਣਤੀ 'ਚ ਨਹੀਂ ਗਿਣਦੇ, ਸਾਡੀ ਕੋਈ ਬਾਂਹ ਨਹੀਂ ਫੜਦਾ। ਹਾਂ, ਨਹੀਂ, ਹੁਣ ਕੋਈ ਨਹੀਂ, ਕਿਸੇ ਨੇ ਸਾਡੀ ਬਾਂਹ ਫੜੀ, ਕੋਈ ਸਰਕਾਰਾਂ ਨੇ ਸਾਡੀ ਕਿਸੇ ਨੇ ਬਾਂਹ ਅਜੇ ਨਹੀਂ ਫੜੀ।
ਹੁਣ ਕੋਈ ਬਾਂਹ ਨਹੀਂ ਫੜਦਾ।
ਹਾਂ, ਸਾਡੇ ਵਾਸਤੇ ਉਹ ਰੱਬ ਨੇ ਕੋਈ ਵੀ ਤੇ ਜਿਹੜਾ ਸਾਡੀ ਅੱਜ ਔਖੀ ਵੇਲੇ, ਹਾਂ, ਔਖੀ ਵੇਲੇ ਸਾਡੀ ਬਾਂਹ ਫੜੇ, ਸਾਡਾ ਘਰ ਬਣਾਵੇ, ਸਾਡੇ ਬੱਚਿਆਂ ਦੀ ਪਰਵਰਿਸ਼ ਹੋਵੇ, ਸਾਡੇ ਪਸ਼ੂਆਂ ਦੇ ਹੋਵੇ।
ਜਿਹੜੀ ਤੁਹਾਡੀ ਮਾਲੀ ਮਦਦ ਕਰੇ।
ਹਾਂ
ਪੰਜਾਬ ਆਪਣਾ ਇਦਾਂ ਦਾ ਵਾ ਮੁਲਕ, ਜਿਹੜੇ ਅਹ, ਸਿੱਖ ਸੰਸਥਾ ਹੋ ਗਈਆਂ, ਬਹੁਤ ਜ਼ਿਆਦਾ ਸਹਾਇਤਾ ਕਰਦੇ ਆ ਲੋਕ, ਸਿੰਗਰ ਵੀ ਕਰਦੇ ਆ।
ਹਾਂਜੀ, ਸਿੰਗਰ ਵੀ ਸਾਡੇ ਕੋਲ ਪਹੁੰਚਣ, ਜ਼ਰੂਰ ਪਹੁੰਚਣ ਜਿਹੜੇ ਮਦਦ ਕਰਦੇ ਨੇ।
ਤੁਸੀਂ ਇਹ
ਸਾਨੂੰ ਨਾਂ ਦਾ ਤਾਂ ਨਹੀਂ ਮੈਨੂੰ ਪਤਾ।
ਵੀਰੇ ਮਨਕੀਰਤ
ਹਾਂ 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 ਆਹੋ ਹਾਂ, ਉਹ ਜ਼ਿਆਦੇ ਬੜੇ ਬੜੇ ਵਿੱਚ ਵੇਖੀਦਾ ਹੈ ਵੀ ਉਹ ਮਦਦ ਕਰ ਰਹੇ ਨੇ।
ਮਨਕੀਰਤ ਔਲਖ ਜਿਹੜੇ ਬਹੁਤ ਜ਼ਿਆਦਾ,
ਸਾਨੂੰ ਜਿਹੜੀ ਕੋਈ ਮਦਦ ਕਰਨੀ, ਸਾਨੂੰ ਹੱਥ ਜੋੜ ਕੇ ਬੇਨਤੀ ਹੈ ਵੀ ਸਾਨੂੰ ਆਹ ਆਦੇ ਆਦੇ ਸਾਡੇ ਘਰ ਦਾ ਮੌਕਾ ਵੇਖਾਂ, ਜੇ ਸਾਡੀ ਮਦਦ ਦੀ ਲੋੜ ਸਾਨੂੰ ਜ਼ਰੂਰ ਕਰਨ ਸਾਡੀ।
ਵੀ ਆ ਕੇ ਮੌਕਾ ਦੇਖਿਆ ਜਾਵੇ।
ਹਾਂ, ਵੀ ਸਾਡੇ ਘਰਾਂ ਦੇ, ਸਾਡੇ ਬੱਚਿਆਂ ਦੇ, ਸਾਡੇ ਪਰਿਵਾਰ ਦਾ ਵੇ ਕੀ ਹਾਲਾਤ ਹੋ ਗਏ। ਅਸੀਂ ਤਾਂ ਹੁਣ ਖਰ ਕਿੰਨੇ ਸਾਲ ਹੀ ਸਾਡੇ ਘਰ ਦੇ ਬਣਨ ਦੇ, ਅਸੀਂ ਕਾਮਯਾਬ ਹੋਣ ਤਾਂ ਸਾਡੇ ਲੱਗੇ ਦਾ। ਹਾਂ।
ਚਲੋ ਠੀਕ ਆ, ਦੇਖ ਸਕਦੇ ਹੋ ਪਿੰਡ ਦੇ ਹਾਲਾਤ ਬਹੱਤਰ ਤੋਂ ਬਹੱਤਰ ਬਣੇ ਹੋਏ ਆ।
ਘਰ ਵੇਖ।
ਤੇ ਹੁਣ ਤੁਸੀਂ ਦੇਖ ਸਕਦੇ ਹੋ ਕੈਮਰਾਮੈਨ ਚੰਨੀ ਦੇ ਨਾਲ ਚਰਨਜੀਤ ਸਿੰਘ ਚੰਨੀ।